ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਪਿਛਲੇ ਦਿਨੀ ਲੋਕ ਸਭਾ ਚੋਣਾਂ ਹੋਈਆਂ ਨੇ, ਜਿਹਦੇ ਵਿੱਚ ਕਿ Punjab ਦੇ ਵਿੱਚ ਸੱਤਾਧਾਰੀ ਪਾਰਟੀ Aam Aadmi party ਦੀ ਵੱਡੀ ਹਾਰ ਆਪਾਂ ਕਹਿ ਸਕਦੇ ਹਾਂ ਹੋਈ ਹੈ, ਕਿਉਂਕਿ ਤੇਰਾਂ ਦੇ ਵਿੱਚੋਂ ਸਿਰਫ ਤਿੰਨ ਹੀ ਸੀਟਾਂ ਮਿਲਣਾ ਕਿਤੇ ਨਾ ਕਿਤੇ ਸੱਤਾਧਾਰੀ ਪਾਰਟੀ ਦੇ ਲਈ ਬਹੁਤ ਵੱਡੀ ਹਾਰ ਅਸੀਂ ਕਹਿ ਸਕਦੇ ਹਾਂ। ਔਰ ਇਸ ਹਾਰ ਦੇ ਪਿੱਛੇ ਜਿਹੜਾ ਸਿੱਧਾ ਕਾਰਨ ਆ, ਉਹਦਾ ਕਾਰਨ ਮਜ਼ਦੂਰ ਵਰਗ ਆ। ਪਰ ਇਸ ਚੀਜ਼ ਦਾ ਜਿਹੜਾ ਵਿਰੋਧ ਮਜ਼ਦੂਰਾਂ ਦੁਆਰਾ ਜਿਹੜਾ ਹੋਇਆ, ਇਹ ਦਿਖਾਈ ਕਿਉਂ ਨਹੀਂ ਦੇ ਰਿਹਾ? ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਉਹ ਕਿਹੜੇ ਕਾਰਨ ਰਹੇ ਨੇ ਜਿਹਦੇ ਕਰਕੇ Aam Aadmi party ਦੀ ਸਰਕਾਰ ਦੀ ਵੱਡੀ ਹਾਰ ਇਸ ਵਾਰ Punjab ਦੇ ਵਿੱਚ ਹੋਈ ਆ। ਸੋ ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਮੋਹਾਲੀ ਵਿਖੇ ਇੱਕ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੱਗਿਆ ਸੀ, ਜਿਸ ਦੇ ਵਿੱਚ ਕਿ ਬਹੁਤ ਸਾਰੇ ਘੜੰਮ ਚੌਧਰੀ, ਧਨਾਢ ਲੋਕ ਐਸਸੀ ਲੋਕਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਵੱਡੀਆਂ ਵੱਡੀਆਂ ਨੌਕਰੀਆਂ 'ਤੇ ਮੱਲਾਂ ਮਾਰ ਗਏ ਔਰ ਨੌਕਰੀਆਂ ਉਹਨਾਂ ਨੇ ਕੀਤੀਆਂ ਔਰ ਰਿਟਾਇਰ ਵੀ ਹੋ ਗਏ। ਪਰ ਜਿਵੇਂ ਹੀ ਸਾਡੇ ਸਮਾਜ ਦੇ ਬੱਬਰ ਸ਼ੇਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਚੀਜ਼ ਦੀ ਪੈਰਵੀ ਕੀਤੀ ਔਰ ਉਹਨਾਂ ਲੋਕਾਂ ਨੂੰ ਸਾਹਮਣੇ ਲੈ ਕੇ ਆਂਦਾ, ਜਿਨ੍ਹਾਂ ਵਿੱਚੋਂ ਕਿ ਇੱਕ ਵੱਡਾ ਨਾਮ ਪੰਜਾਬੀ ਗਾਇਕ ਅੰਮ੍ਰਿਤ ਮਾਨ, ਉਹਨਾਂ ਦੇ ਫਾਦਰ ਸਾਹਿਬ ਸੀਗੇ, ਜੋ ਕਿ ਮੈਥ ਟੀਚਰ ਵਜੋਂ ਸੇਵਾਵਾਂ ਨਿਭਾ ਕੇ ਰਿਟਾਇਰ ਵੀ ਹੋ ਗਏ। ਔਰ ਜਦੋਂ ਹੀ ਉਹਨਾਂ ਦਾ ਮਸਲਾ ਭਖਿਆ ਤਾਂ ਅੰਮ੍ਰਿਤ ਮਾਨ ਦੇ ਪਿਤਾ ਨੂੰ ਬਾਹਰ ਭੇਜ ਦਿੱਤਾ ਗਿਆ, ਸਰਕਾਰ ਵੱਲੋਂ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ। ਔਰ ਉਸ ਤੋਂ ਬਾਅਦ ਅੰਮ੍ਰਿਤ ਮਾਨ ਦੀਆਂ ਫੋਟੋਜ਼ ਜਿਹੜੀਆਂ ਵਾਇਰਲ ਹੋਈਆਂ ਸੀ ਸਰਕਾਰ ਦੇ ਕੁਝ ਵੱਡੇ ਲੀਡਰਾਂ ਦੇ ਨਾਲ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਸੱਤਾ ਦੀ ਸਹਿ ਕਰਕੇ ਜਿਹੜਾ ਅੰਮ੍ਰਿਤ ਮਾਨ ਦੇ ਪਿਤਾ ਨੂੰ ਬਾਹਰ ਭੇਜਿਆ ਗਿਆ ਔਰ ਉਸ 'ਤੇ ਜਿਹੜੀ ਕਾਰਵਾਈ ਉਹ ਮੁਕੰਮਲ ਨਹੀਂ ਹੋਈ। ਸੋ ਇਹਦਾ ਵੱਡਾ ਕਾਰਨ ਇਹੀ ਕਹਿ ਸਕਦੇ ਹਾਂ। ਦੂਜੀ ਗੱਲ, ਜਿਹੜਾ ਭਗਵੰਤ ਸਿੰਘ ਸਮਾਓ ਦੀ ਅਗਵਾਈ ਹੇਠ ਮਜ਼ਦੂਰ ਮੁਕਤੀ ਮੋਰਚਾ ਲੱਗਿਆ ਸੀ, ਜੋ ਕਿ ਮੈਨੂੰ ਲੱਗਦਾ ਲਗਭਗ ਇੱਕ ਸਾਲ ਦੇ ਕਰੀਬ ਉਹਨਾਂ ਨੇ ਧਰਨਾ ਜਿਹੜਾ ਪੱਕੇ ਤੌਰ 'ਤੇ ਲਾ ਕੇ ਰੱਖਿਆ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਚਾਰ ਪੰਜ ਵਾਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸਮਾਂ ਦਿੱਤਾ ਕਿ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਪਰ ਮੁਲਾਕਾਤ ਕਰਨ ਦੀ ਬਜਾਏ ਉਹਨਾਂ ਨੂੰ ਲਾਰੇ ਲਾਏ ਗਏ, ਉਹਨਾਂ ਦਾ ਮਜ਼ਾਕ ਬਣਾਇਆ ਗਿਆ। ਜਿਵੇਂ ਅਸੀਂ ਕਿਸੇ ਨੂੰ ਕਹਿ ਦਈਏ ਕਿ ਠੀਕ ਆ, ਅਸੀਂ ਮੁਲਾਕਾਤ ਕਰਦੇ ਹਾਂ, ਅਸੀਂ ਇਹਨਾਂ ਦਾ ਧਰਨੇ ਬਾਰੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀਆਂ ਕੀ ਮੰਗਾਂ, ਪਰ ਉਸ ਮੁਲਾਕਾਤ ਦੀ ਬਜਾਏ ਉਹਨਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਸੀ। ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਮੁੱਖ ਮੰਤਰੀ ਸਾਹਿਬ ਤਾਂ ਬਿਜੀ ਨੇ, ਉਹ ਤੁਹਾਡੀ ਗੱਲ ਜਿਹੜੀ ਉਹ ਨਹੀਂ ਸੁਣ ਸਕਦੇ। ਇਸੇ ਤਰ੍ਹਾਂ ਹੀ ਹੋਰ ਵੀ ਸਾਡੇ ਵੱਖ-ਵੱਖ ਥਾਵਾਂ 'ਤੇ ਧਰਨੇ ਲੱਗੇ, ਜਿਨ੍ਹਾਂ ਦਾ ਕਿ ਸਰਕਾਰ ਨੇ ਉਹਨਾਂ ਦਾ ਮਜ਼ਾਕ ਹੀ ਬਣਾਇਆ, ਉਹਨਾਂ ਨਾਲ ਕੋਈ ਮੁਲਾਕਾਤ ਨਹੀਂ ਕੀਤੀ ਗਈ।
ਸੋ ਇਸੇ ਤਰ੍ਹਾਂ ਪੱਲੇਦਾਰਾਂ ਦਾ ਇੱਕ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਨੂੰ ਲੈ ਕੇ ਉਹਨਾਂ ਨੇ ਲਗਭਗ ਇਸ ਚੀਜ਼ ਨੂੰ ਤਾਂ ਢਾਈ ਤਿੰਨ ਕੁ ਮਹੀਨੇ ਹੋਏ ਆ। ਉਹਦੇ ਵਿੱਚ ਬਹੁਤ ਸਾਰੇ ਬਜ਼ੁਰਗ ਸੀ ਪੱਲੇਦਾਰ, ਜਿਨ੍ਹਾਂ ਦੇ ਉੱਪਰ ਕਿ ਬਹੁਤ ਹੀ ਨਿਰਦਈ ਤਰੀਕੇ ਦੇ ਨਾਲ ਲਾਠੀ ਚਾਰਜ ਕੀਤਾ ਗਿਆ। ਪਰ ਜਿਹੜਾ ਮਜ਼ਦੂਰ ਵਰਗ ਆ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਆਪਣੇ ਦਿਲ 'ਚ ਰੱਖਿਆ। ਉਹਨਾਂ ਨੇ ਸਿੱਧੇ ਤੌਰ 'ਤੇ ਆ ਕੇ ਨਾ ਹੀ ਤਾਂ Aam Aadmi party ਦੇ ਲੋਕਾਂ ਨੂੰ ਝੰਡੇ ਦਿਖਾਏ ਕਿਸਾਨਾਂ ਵਾਂਗ, ਜਿਵੇਂ ਕਿ ਉਹਨਾਂ ਨੇ ਬੀਜੇਪੀ ਦੇ ਜਿਹੜੇ ਆਗੂ ਸੀ ਜਾਂ ਕੈਂਡੀਡੇਟਸ ਉਹਨਾਂ ਨੂੰ ਦਿਖਾਏ। ਹਾਲਾਂਕਿ ਉਹਨਾਂ ਨਾਲ ਵੀ ਗਲਤੀ ਹੋਇਆ, ਕਿਸਾਨਾਂ ਨਾਲ ਵੀ, ਪਰ ਮਜ਼ਦੂਰਾਂ ਨਾਲ ਵੀ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ। ਪਰ ਉਹਨਾਂ ਨੇ ਕਿਤੇ ਵੀ ਜਿਹੜੇ ਕਾਲੇ ਝੰਡੇ ਨਹੀਂ ਦਿਖਾਏ, ਕਿਤੇ ਵੀ ਜਿਹੜੇ ਉਹ ਕੈਂਡੀਡੇਟਸ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢੀਆਂ, ਪਰ ਵੋਟਾਂ ਦੇ ਵਿੱਚ ਉਹਨਾਂ ਨੇ ਆਪਦੀ ਸ਼ਕਤੀ ਦਿਖਾਈ ਔਰ Aam Aadmi party ਨੂੰ ਜਿਹੜੀਆਂ ਵੋਟਾਂ ਉਹ ਨਹੀਂ ਪਾਈਆਂ, ਜਿਹਦੇ ਕਰਕੇ ਕਿ Aam Aadmi party ਦੀ ਵੱਡੀ ਹਾਰ Punjab ਦੇ ਵਿੱਚ ਹੋਈ ਆ, ਤੁਸੀਂ ਦੇਖੀ ਆ। ਪਰ ਇਹ ਵਿਰੋਧ ਜਿਹੜਾ ਇਹ ਦਿਸਿਆ ਨਹੀਂ, ਮਤਲਬ ਕਿਸੇ ਨੂੰ ਵੀ ਪਤਾ ਨਹੀਂ ਕਿ ਮਜ਼ਦੂਰਾਂ ਨੇ ਜਿਹੜਾ ਬਾਈਕਾਟ ਕੀਤਾ Aam Aadmi party ਦਾ, ਇਹ ਜਿਹੜਾ ਵਿਰੋਧ ਇਹ ਕਿਉਂ ਨਹੀਂ ਦਿਸਿਆ? ਇਹਦਾ ਕਾਰਨ ਇਹ ਆ ਕਿ ਜਿਹੜੇ ਮਜ਼ਦੂਰ ਵਰਗ ਆ ਉਹ ਜ਼ਿਆਦਾਤਰ ਪਿੰਡਾਂ ਦੇ ਵਿੱਚ ਆ, ਔਰ ਪਿੰਡਾਂ ਦੇ ਜਿਹੜੇ ਘੜੰਮ ਚੌਧਰੀ ਆ ਉਹਨਾਂ ਤੋਂ ਕਿਤੇ ਨਾ ਕਿਤੇ ਇਹ ਉਹਨਾਂ ਦੇ ਦਬਾਅ ਹੇਠਾਂ ਰਹਿੰਦੇ ਨੇ, ਉਹਨਾਂ ਦਾ ਵਿਰੋਧ ਕਰਨ ਲੱਗੇ ਇਹ ਸੰਗਦੇ ਨੇ, ਡਰਦੇ ਨੇ ਜਾਂ ਕੁਛ ਵੀ ਰੱਖ ਲਓ ਤੁਸੀਂ, ਇਹ ਅੱਗੇ ਆ ਕੇ ਵਿਰੋਧ ਨਹੀਂ ਕਰਦੇ। ਪਰ ਇਹਨਾਂ ਨੇ ਜਦੋਂ ਵੋਟ ਦੇ ਵੋਟ ਪਾਉਣੀ ਸੀ, ਜਦੋਂ ਮਸ਼ੀਨ ਦਾ ਬਟਨ ਨੱਪਣਾ ਸੀ, ਤਾਂ ਉਸ ਟਾਈਮ ਉਹ ਚੀਜ਼ਾਂ ਨੂੰ ਆਪਣੇ ਦਿਲ 'ਚ ਰੱਖਿਆ ਕਿ ਮਜ਼ਦੂਰਾਂ ਦੇ ਨਾਲ Aam Aadmi party ਨੇ ਕਿੰਨਾ ਧੱਕਾ ਕੀਤਾ, ਜਿਸ ਦਾ ਕਾਰਨ ਜਿਹੜਾ ਰਿਜ਼ਲਟ ਤੁਸੀਂ ਦੇਖਿਆ ਹੀ ਆ ਵੀ ਕੀ ਆਇਆ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ। ਇਹ ਰਿਜ਼ਲਟ ਜਿਹੜਾ ਇਹ ਪੋਜ਼ੀਟਿਵਲੀ ਕਿਵੇਂ ਦੇਖ ਸਕਦਾ ਸੀਗਾ? ਜਦੋਂ ਝੰ ਮਜ਼ਦੂਰ ਆ ਜਿਹੜਾ ਇੱਕ ਝੰਡੇ ਦੇ ਹੇਠਾਂ ਇਕੱਠੇ ਹੁੰਦੇ ਤਾਂ ਜਿਹੜਾ ਇਹ ਰਿਜ਼ਲਟ ਇਹ ਹੋਰ ਵਧੀਆ ਤਰੀਕੇ ਨਾਲ ਦਿਖਣਾ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਜਿਹੜਾ ਉਹ ਭਾਅ ਦੀ ਬਣ ਜਾਣੀ ਸੀ ਕਿ ਅਸੀਂ ਮਜ਼ਦੂਰਾਂ ਨੂੰ ਇਗਨੋਰ ਕੀਤਾ ਔਰ ਇਹਨਾਂ ਨੇ ਇੱਕ ਵਿਰੋਧ ਕੀਤਾ, ਇੱਕ ਝੰਡੇ ਥੱਲੇ ਕੀਤਾ, ਉਹ ਵਿਰੋਧ ਤੁਹਾਡਾ ਦਿਸਣਾ ਸੀ। ਪਰ ਹੁਣ ਤੁਹਾਡਾ ਵਿਰੋਧ ਜਿਹੜਾ ਉਹ ਦਿਖ ਨਹੀਂ ਰਿਹਾ। ਹਾਲਾਂਕਿ ਤੁਸੀਂ ਉਹ ਜਿਹੜਾ ਰੋਸ ਉਹ ਪ੍ਰਗਟਾਇਆ, Aam Aadmi party ਨੂੰ ਜਿਹੜੀਆਂ ਵੋਟਾਂ ਤੁਸੀਂ ਨਹੀਂ ਪਾਈਆਂ, ਪਰ ਉਹ ਤੁਹਾਡਾ ਜਿਹੜਾ ਰੋਸ ਆ, ਤੁਹਾਡਾ ਉਹ ਦੁੱਖ ਆ, ਤੁਹਾਡਾ ਉਹ ਜਿਹੜਾ ਤੁਸੀਂ ਇਹਨਾਂ Aam Aadmi party ਦਾ ਵਿਰੋਧ ਕੀਤਾ ਵੋਟਾਂ ਵੇਲੇ, ਉਹ ਦਿਸਿਆ ਨਹੀਂ ਤੁਹਾਡਾ ਵਿਰੋਧ। ਉਹਦਾ ਕਾਰਨ ਇਹੀ ਆ ਕਿ ਤੁਸੀਂ ਨਾ ਤਾਂ ਇੱਕ ਪਾਰਟੀ ਨੂੰ ਸਪੋਰਟ ਕਰਦੇ ਆ ਇਕੱਠੇ ਹੋ ਕੇ, ਔਰ ਨਾ ਹੀ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਇੱਕ ਝੰਡੇ ਥੱਲੇ ਇਕੱਠੇ ਹੁੰਦੇ ਆ। ਹੁਣ ਦੇਖੋ ਇੱਕ ਇੱਕ ਹਲਕੇ ਦੇ ਵਿੱਚ ਪੰਦਰਾਂ ਪੰਦਰਾਂ ਆਜ਼ਾਦ ਉਮੀਦਵਾਰ ਮਜ਼ਦੂਰ ਭਾਈਚਾਰੇ ਦੇ ਖੜ੍ਹੇ ਹੋਏ ਸੀ ਅਤੇ ਉਹ ਜਿਹੜੀ ਵੋਟ ਸੀ ਉਹ ਤਾਂ ਐਟੋਮੈਟਿਕਲੀ ਆਪਾਂ ਨੂੰ ਪਤਾ ਕਿ ਵੰਡੀ ਜਾਊਗੀ। ਜਾਂ ਤੁਸੀਂ ਇੱਕ ਪਾਰਟੀ ਨੂੰ ਸਪੋਰਟ ਕਰੋ, ਇੱਕ ਪਾਰਟੀ ਚਾਹੇ ਜੋ ਵੀ ਪਾਰਟੀ ਆ, ਕਿਉਂਕਿ ਸੱਤਾ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ ਮਜ਼ਦੂਰ ਵਰਗ ਲਈ। ਸੱਤਾ ਹੀ ਜਿਹੜੀ ਚਾਬੀ ਆ ਉਹ ਸਾਰੇ ਦੁੱਖਾਂ ਦੀ, ਜਿਹੜੀ ਆਪਾਂ ਨੂੰ ਉਹ ਸਾਰੇ ਦੁੱਖਾਂ ਤੋਂ ਆਜ਼ਾਦ ਕਰਵਾ ਸਕਦੀ ਆ। ਹੁਣ ਦੇਖੋ ਚੰਦਰ ਸ਼ੇਖਰ ਜੀ ਨੇ ਯੂਪੀ ਦੇ ਵਿੱਚ, ਉਹ ਸੱਤਾ ਦੇ ਵਿੱਚ ਗਏ ਨੇ, ਤਾਂ ਦੇਖੋ ਉਹਨਾਂ ਦੇ ਵਿੱਚ ਕਿੰਨਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਆਪਣੀ ਗੱਲ ਉਹਦੇ ਵਿੱਚ ਰੱਖ ਸਕਦੇ ਹਾਂ, ਪਾਰਲੀਮੈਂਟ ਦੇ ਵਿੱਚ ਰੱਖ ਸਕਦੇ ਹਾਂ। ਪਰ Punjab ਦੇ ਵਿੱਚ ਇੱਕ ਵੀ ਜਿਹੜਾ ਕੈਂਡੀਡੇਟ ਉਹ ਅਜਿਹਾ ਖੜ੍ਹਾ ਨਹੀਂ ਹੋਇਆ ਜਿਹੜਾ ਅੰਬੇਡਕਰਵਾਦੀ ਹੋਵੇ ਜਾਂ ਜਿਹੜਾ ਮਜ਼ਦੂਰਾਂ ਦੀ ਗੱਲ ਖੁੱਲ੍ਹ ਕੇ ਕਰਦਾ ਹੋਵੇ। ਕਿਉਂ? ਕਿਉਂਕਿ ਅਸੀਂ ਇੱਕ ਝੰਡੇ ਥੱਲੇ ਇਕੱਠਾ ਹੋਣਾ ਨਹੀਂ ਚਾਹੁੰਦੇ ਗੇ, ਹੈ ਨਾ। ਇਸ ਲਈ Aam Aadmi party ਨੂੰ ਤਾਂ ਮੈਂ ਇਹ ਸੁਝਾਅ ਦੇਊਂਗਾ ਕਿ ਤੁਸੀਂ ਮਜ਼ਦੂਰਾਂ ਨੂੰ ਇਗਨੋਰ ਕਰੋਗੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਹਾਰ ਦਾ ਜਿਹੜਾ ਸਾਹਮਣਾ ਉਹ ਕਰਨਾ ਪਊ, ਕਿਉਂਕਿ ਮਜ਼ਦੂਰ ਵਰਗ ਆ ਜਿਹੜਾ ਉਹ ਸਾਹਮਣੇ ਆ ਕੇ ਬੇਸ਼ੱਕ ਤੁਹਾਨੂੰ ਜਵਾਬ ਨਾ ਦੇਵੇ, ਉਹਦੇ ਕਈ ਕਾਰਨ ਹੋ ਸਕਦੇ ਆ, ਪਰ ਜਦੋਂ ਵੋਟ ਦਾ ਵੋਟ ਪਾਉਣੀ ਆ, ਮਸ਼ੀਨ ਦਾ ਬਟਨ ਨੱਪਣਾ ਉਹਨਾਂ ਨੇ, ਤਾਂ ਉਸ ਟਾਈਮ ਤੁਹਾਨੂੰ ਉਹ ਜਵਾਬ ਜ਼ਰੂਰ ਦੇਵੇਗੀ। ਜੇਕਰ ਤੁਸੀਂ ਜਿਹੜੇ ਕੋਟਾ ਚੋਰ ਸਾਡੇ ਮੁਲਜ਼ਮ ਨੇ, ਸਾਡੇ ਸਮਾਜ ਦੇ ਦੋਸ਼ੀ ਨੇ, ਉਹਨਾਂ ਨੂੰ ਜੇਕਰ ਤੁਸੀਂ ਹਜੇ ਵੀ ਸਜ਼ਾਵਾਂ ਨਹੀਂ ਦਿਓਗੇ, ਉਹਨਾਂ ਤੇ ਬਣਦੀ ਢੁਕਵੀਂ ਕਾਰਵਾਈ ਨਹੀਂ ਕਰੋਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਹ ਜਿਹੜਾ ਵਿਰੋਧ ਹੈ, ਜਿਹੜੀ ਹਾਰ ਤੁਹਾਨੂੰ ਦੇਖਣੀ ਪਊਗੀ। ਔਰ ਮਜ਼ਦੂਰ ਵਰਗ ਨੂੰ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਅਗਰ ਵਿਰੋਧ ਕਰਨਾ, ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ, ਇੱਕ ਪਾਰਟੀ ਨੂੰ ਸਪੋਰਟ ਕਰੋ, ਚਾਹੇ ਕਿਸੇ ਵੀ ਪਾਰਟੀ ਨੂੰ ਸਪੋਰਟ ਕਰੋ। ਆਪਣੇ ਜਿਹੜੇ ਮੇਨ ਲੀਡਰ ਨੇ, ਮੇਨ ਆਗੂ ਨੇ ਮਜ਼ਦੂਰ ਵਰਗ ਦੇ, ਉਹ ਬੈਠ ਕੇ ਇੱਕ ਜਗ੍ਹਾ ਦੇ ਉੱਤੇ ਮੀਟਿੰਗ ਕਰਨ ਔਰ ਮੀਟਿੰਗ ਕਰਕੇ ਇੱਕ ਪਾਰਟੀ ਨੂੰ ਸਮਰਥਨ ਦੇਣ, ਤਾਂ ਕਿ ਜਿਹੜੇ ਤੁਹਾਡੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਣ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤਾਂ ਕਿ ਜਿਹੜਾ ਸਰਕਾਰ ਦੇ ਵੀ ਕੰਨਾਂ 'ਚ ਇਹ ਖਬਰ ਪਹੁੰਚੇ ਕਿ ਮਜ਼ਦੂਰਾਂ ਨੇ ਉਹਨਾਂ ਦਾ ਵਿਰੋਧ ਕੀਤਾ, ਔਰ ਮਜ਼ਦੂਰਾਂ ਨੂੰ ਵੀ ਪਤਾ ਲੱਗੇ ਕਿ ਅਗਰ ਉਹ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋਣਗੇ ਤਾਂ ਉਹਨਾਂ ਦੀ ਕਿਤੇ ਵੀ ਬਰਕਤ ਨਹੀਂ ਪਊਗੀ, ਉਹਨਾਂ ਦੇ ਜਿਹੜੇ ਕੰਮ ਉਹ ਨਹੀਂ ਹੋਣਗੇ। ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਡੰਡੇ ਪੈਂਦੇ ਰਹਿਣਗੇ, ਜਿਵੇਂ ਕਿ ਪੱਲੇਦਾਰਾਂ ਦੇ ਸਿਰ ਪਾੜੇ ਸੀ ਸਰਕਾਰ ਨੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।